ਤੇਰੇ ਚੰਡੀਗੜ੍ਹ ਤੇ ਟਿਕੀ ਐ ਅੱਜ ਕੱਲ ਅੱਖ ਮੋਦੀ ਕੇ ਲਾਣੇ ਦੀ, ਯੂਪੀ ਬਿਹਾਰ ਕੋਲੇ ਗਹਿਣੇ ਪਈ ਐ ਧਰਤੀ ਪੰਜਾਬ ਹਰਿਆਣੇ ਦੀ।
ਹਾਂਜੀ।
ਰਿਹਾਨਾ ਤੇਰੀ ਮਰੀ ਦਾ ਗੂਠਾ ਲਾ ਗਏ, ਲਾ ਗਏ ਕੁਝ ਵਿਹਲੜ ਜੇ ਕਲਾਕਾਰ। ਓਏ ਦਿਲਜੀਤ ਨੱਚਿਆ ਅੰਬਾਨੀਆਂ ਦੇ ਵਿਆਹ ਤੇ, ਨੱਚਿਆ ਬਣ ਨਚਾਰ। ਘੁੰਮਣ ਕਮਾਉਣ ਨੂੰ ਤਾਂ ਥਾਰ ਰੱਖੀ ਐ, ਬੁਲਟ ਤਾਂ ਰੱਖਿਆ ਪਟਾਕੇ ਪਾਉਣ ਨੂੰ। ਨਹੀਂ ਮੈਂ ਕਹਿੰਦਾ ਸੁਨੰਦਾ ਸ਼ਰਮਾ, ਨਹੀਂ ਕਿੱਥੇ ਆ ਤੇਰਾ ਬੁਲਟ, ਨਹੀਂ ਕਿੱਥੇ ਆ ਤੇਰੇ ਪਟਾਕੇ, ਨਹੀਂ ਸਾਨੂੰ ਨਜ਼ਰ ਨਹੀਂ ਆਉਂਦੇ, ਨਹੀਂ ਲੱਗਦਾ ਲੱਸੀ ਪੀ ਕੇ ਸੌਂਗੇ ਤੇਰੇ ਹੋਮਲੈਂਡ ਵਿੱਚ ਕਾਕੇ।
ਹੂੰ
ਸੋ ਸਾਡੀ ਰੱਬ ਨੇ ਡਿਊਟੀ ਲਾਈ ਐ ਹੋ ਧੌਣਾਂ ਚੋਂ ਕਿੱਲੇ ਕੱਢਣ ਦੀ। ਓ ਮੈਂ ਕਹਿੰਦਾ ਆਰ ਨੇਤਾ, ਓਏ ਲਾਭ ਹੀਰਿਆ, ਓਏ ਧੌਣਾਂ ਚੋਂ ਕਿੱਲੇ ਫੇਰ ਕੱਢ ਲਏ ਓਏ। ਓਏ ਕੇਰਾਂ ਸ਼ੰਭੂ ਦੇ ਬੈਰੀਗੇਡ ਤਾਂ ਆ ਓਏ, ਇੱਥੇ ਹੀ ਆਪਣਾ ਮੰਝ ਕੱਢ ਲਿਓ ਓਏ।
ਹਾਂ
ਓਏ ਆਓ ਤਾਂ ਸਹੀ ਓਏ, ਅਸੀਂ ਬਾਜਾਂ ਮਾਰਦੇ ਆ, ਓਏ ਸਾਨੂੰ ਪਾਰ ਲਾਓ ਓਏ, ਸਾਨੂੰ ਟਪਾਓ ਸ਼ੰਭੂ ਦਾ ਬੈਰੀਗੇਟ।
ਹੂੰ।
ਸੋ ਇਹ
ਸਤਿ ਸ਼੍ਰੀ ਅਕਾਲ ਦੋਸਤੋ, ਆਪਾਂ ਸੰਭੂ ਬਾਰਡਰ ਤੇ ਆਏ ਹੋਏ ਆ। ਇੱਥੇ ਮੋਰਚੇ ਦੇ ਕਿਸਾਨ ਵੀ ਡਟੇ ਹੋਏ ਨੇ, ਲੋਕ ਸੇਵਾ ਕਰ ਰਹੇ ਨੇ, ਕੋਈ ਲੰਗਰ ਦੀ ਸੇਵਾ ਕਰ ਰਿਹਾ ਹੈ, ਕੋਈ ਕੱਪੜੇ ਦੀ ਸੇਵਾ ਕਰ ਰਿਹਾ ਹੈ, ਕੋਈ ਝਾੜੂ ਲਾਉਣ ਦੀ ਸੇਵਾ ਕਰ ਰਿਹਾ ਹੈ। ਅੱਜ ਆਪਾਂ ਆਪਾਂ ਨੂੰ ਇੱਕ ਉਸ ਇਨਸਾਨ ਨਾਲ ਮਿਲਾਉਣ ਜਾ ਰਹੇ ਹਾਂ ਜਿਹਦਾ ਕੁਝ ਗਾਇਕਾਂ ਦੇ ਨਾਲ ਗਿਲਾ ਸਿਕਵਾ, ਉਹ ਕੀ ਗਿਲਾ ਸਿਕਵਾ, ਆਪਾਂ ਉਹਨਾਂ ਨਾਲ ਜਿਹੜੀ ਗੱਲਬਾਤ ਕਰਾਂਗੇ ਤੇ ਜਾਣਾਂਗੇ ਵੀ ਕੀ ਉਹਨਾਂ ਦਾ ਗਿਲਾ ਸਿਕਵਾ। ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ ਜੀ, ਮੇਰਾ ਨਾਮ ਹਰਜੀਤ ਸਿੰਘ ਜੀ, ਪਿੰਡ ਕਿਸ਼ਨਗੜ੍ਹ, ਜ਼ਿਲ੍ਹਾ ਮਾਨਸਾ ਤੋਂ।
ਅੱਛਾ ਜੀ ਬਾਈ ਜੀ, ਤੁਹਾਡਾ ਗ- ਜਿਹੜੇ ਪੰਜਾਬੀ ਕਲਾਕਾਰ ਨੇ ਕੀ ਸਿਕਵਾ ਉਹਨਾਂ ਨਾਲ ਤੇ ਕੀ ਕਹਿਣਾ ਚਾਹੁੰਦੇ ਉਹਨਾਂ ਨੂੰ?
ਉਹਨਾਂ ਨੂੰ ਮੈਂ ਕਹਿਣਾ ਚਾਹੁੰਦਾ ਕਿ ਵੀਰ ਜੀ ਵੀਹ ਸੌ ਵੀਹ ਦੇ ਅੰਦੋਲਨ 'ਚ ਤੇ ਵੀਹ ਸੌ ਚੌਵੀ ਦੇ ਅੰਦੋਲਨ 'ਚ ਬਹੁਤ ਫਰਕ ਹੈ, ਕਿਉਂਕਿ ਵੀਹ ਸੌ ਚੌਵੀ ਅੰਦੋਲਨ ਹੈ ਜਿਹੜਾ, ਇੱਥੇ ਅਥਰੂ ਗੈਸ ਦੇ ਗੋਲੇ, ਤਿੰਨ ਸੌ ਪੰਦਰਾਂ ਦੇ ਫਾਇਰ, ਬਾਰਾਂ ਬੋਰ ਦੇ ਫਾਇਰ ਮਿਲ ਰਹੇ ਨੇ ਕਲਾਕਾਰੋ।
ਹੂੰ ਹੂੰ
ਉਹ ਵੀਹ ਸੌ ਵੀਹ ਵਾਂਗ ਇੱਥੇ ਕੋਈ ਫੇਮ ਨਹੀਂ ਮਿਲਦਾ, ਜਿਹਦਾ ਵੀਹ ਸੌ ਵੀਹ ਦਾ ਵੀਹ ਦੇ ਵਿੱਚ ਤੁਸੀਂ ਫੇਮ ਲੈ ਕੇ ਵੱਡੀਆਂ ਵੱਡੀਆਂ ਫਿਲਮਾਂ ਹਿੱਟ ਕੀਤੀਆਂ, ਗੀਤ ਹਿੱਟ ਕੀਤੇ।
ਹੂੰ
ਸੋ ਉਹਨਾਂ ਕਲਾਕਾਰਾਂ ਨੂੰ ਵੀਰ ਜੀ ਮੈਂ ਤਾਂ ਇੱਕ ਲਾਹਨਤਾਂ ਪਾਈਆਂ ਨੇ ਵੀਰ ਜੀ। ਸੋ ਕਰੀਏ ਸ਼ੁਰੂ ਵੀਰ ਜੀ।
ਹਾਂਜੀ ਬਿਲਕੁਲ ਜੀ।
ਕਹਿੰਦਾ ਤੇਰੇ ਚੰਡੀਗੜ੍ਹ ਤੇ ਟਿਕੀ ਐ ਅੱਜ ਕੱਲ ਅੱਖ ਮੋਦੀ ਕੇ ਲਾਣੇ ਦੀ, ਯੂਪੀ ਬਿਹਾਰ ਕੋਲੇ ਗਹਿਣੇ ਪਈ ਐ ਧਰਤੀ ਪੰਜਾਬ ਹਰਿਆਣੇ ਦੀ।
ਹਾਂਜੀ।
ਰਿਹਾਨਾ ਤੇਰੀ ਮਰੀ ਦਾ ਗੂਠਾ ਲਾ ਗਏ, ਲਾ ਗਏ ਕੁਝ ਵਿਹਲੜ ਜੇ ਕਲਾਕਾਰ। ਉਹ ਦਿਲਜੀਤ ਨੱਚਿਆ ਅੰਬਾਨੀਆਂ ਦੇ ਵਿਆਹ ਤੇ, ਨੱਚਿਆ ਬਣ ਨਚਾਰ।
ਹੂੰ
ਜਿਵੇਂ ਇੱਕ ਕਹਿੰਦਾ ਚੱਕ ਲੋ ਰਿਵਾਲਵਰ ਰਾਫਲਾਂ ਕਬਜ਼ਾ ਲੈਣਾ ਏ, ਮਿੱਤਰਾਂ ਨੂੰ ਸ਼ੌਂਕ ਹਥਿਆਰਾਂ ਦਾ। ਓ ਬੱਬੂ ਮਾਨਾ, ਓ ਕਿੱਥੇ ਨੇ ਤੇਰੇ ਫੈਨ, ਓਏ ਕਿੱਥੇ ਨੇ ਤੇਰੇ ਸੈਨ, ਓਏ ਤੂੰ ਇੱਥੇ ਆ ਓਏ, ਆਪਦੀਆਂ ਜ਼ੁਲਫਾਂ ਦਾ ਜਾਲ ਵਿਛਾ ਤੇ ਸਾਨੂੰ ਸ਼ੰਭੂ ਦਾ ਬੈਰੀਗੇਟ ਪਾਰ ਤਾਂ ਕਰਾ ਮੱਖਣਾ। ਇੱਕ ਕਹਿੰਦੀ ਸਹੇਲੀਆਂ ਵੀ ਰਹਿੰਦੀਆਂ ਨੇ ਡਰ ਡਰ ਕੇ, ਜੱਟੀ ਬੈਲੀ ਨਾਲ ਮੰਗੀ ਹੋਈ ਐ। ਓ ਮੈਂ ਕਹਿੰਦਾ ਕੌਰ ਵੀ ਨਹੀਂ ਤੂੰ ਤਾਂ ਹੋ ਗਈ ਬੜੀ ਲੇਟ, ਨੀ ਆ ਬਾਰਡਰ ਤੇ ਵੰਡੇ ਜਾਂਦੇ ਨੇ ਫੌਜੀਆਂ ਵੱਲੋਂ ਦਰੀਆਂ ਤੇ ਖੇਸ, ਲਿਆ ਤੇਰੇ ਗੱਜਣ ਬੈਲੀ ਨੂੰ, ਲਿਆ ਤੇਰੇ ਜਰਨੈਲ ਜੈਲੀ ਨੂੰ, ਨੀ ਮਾਦਰੇ ਕੱਦ ਵਾਲੀਏ ਇੱਥੇ ਖੜਾ ਲਾ, ਨੀ ਕਿਰਾਂ ਸਾਨੂੰ ਸੰਭੂ ਦਾ ਬੈਰੀਗੇਟ ਤਾਂ ਪਾਰ ਕਰਾ।
ਅੱਛਾ।
ਇੱਕ ਕਹਿੰਦੀ ਘੁੰਮਣ ਕਮਾਉਣ ਨੂੰ ਤਾਂ ਥਾਰ ਰੱਖੀ ਐ, ਬੁਲਟ ਤਾਂ ਰੱਖਿਆ ਪਟਾਕੇ ਪਾਉਣ ਨੂੰ। ਨੀ ਮੈਂ ਕਹਿੰਦਾ ਸੁਨੰਦਾ ਸ਼ਰਮਾ, ਨੀ ਕਿੱਥੇ ਆ ਤੇਰਾ ਬੁਲਟ, ਨੀ ਕਿੱਥੇ ਆ ਤੇਰੇ ਪਟਾਕੇ, ਨੀ ਸਾਨੂੰ ਨਜ਼ਰ ਨਹੀਂ ਆਉਂਦੇ, ਨੀ ਲੱਗਦਾ ਲੱਸੀ ਪੀ ਕੇ ਸੌਂਗੇ ਤੇਰੇ ਹੋਮਲੈਂਡ ਵਿੱਚ ਕਾਕੇ।
ਹੂੰ।
ਇੱਕ ਕਹਿੰਦਾ ਭਰਾ ਹੋ ਜਾ ਜੱਟ ਆਉਂਦੇ ਆ। ਉਹ ਗੋਨੇ ਵਾਲਾ ਮਾਨ ਬਾਈ ਜੀ, ਜਿਹਦਾ ਪਿਓ ਐਸਸੀ ਸਰਟੀਫਿਕੇਟ ਤੇ ਵੀਹ ਪੱਚੀ ਸਾਲ ਆ ਨੌਕਰੀ ਕਰ ਗਿਆ, ਉਹ ਗੋਨੇ ਵਾਲਾ ਮਾਨਾ ਓਏ, ਓਏ ਲਾਹਨਤੀਆ ਕਿੱਥੇ ਨੇ ਤੇਰੇ ਜੱਟ ਤੇ ਕਿੱਥੇ ਨੇ ਤੇਰੇ ਫੱਟੇ ਚੱਕ ਓਏ, ਕਿੱਥੇ ਜੇ ਆਉਂਦੇ ਨੇ ਉਹ ਸਾਨੂੰ ਨਜ਼ਰ ਨਹੀਂ ਆਉਂਦੇ।
ਹੂੰ।
ਓਏ ਲੱਗਦਾ ਗੋਨੇ ਵਾਲਾ ਮਾਨਾ ਓਏ ਤੂੰ ਵੀ ਮੂਤ ਗਿਆ, ਸਾਨੂੰ ਸੰਭੂ ਦਾ ਬੈਰੀਗੇਟ ਨਹੀਂ ਪਾਰ ਕਰਾਉਂਦੇ।
ਹਾਂ।
ਇੱਕ ਕਹਿੰਦਾ ਜਿੰਨੇ ਵਿੱਚ ਬੱਲੀਏ ਤੂੰ ਸਾਰੀ ਸੱਜਦੀ, ਉਹਨੇ ਵਿੱਚ ਮਿੱਤਰਾਂ ਦੇ ਬੂਟ ਆਉਂਦੇ ਐ। ਉਹ ਮੈਂ ਕਿਹਾ ਜੈਜੀ ਵੀ ਆ, ਉਹ ਤੇਰੇ ਬੂਟ ਨਵਾਂ ਲੈ ਕੇ ਦੇਾਂਗੇ ਪੈਂਟ ਸੂਟ, ਉਹ ਤੇਰੇ ਵਾਲਾਂ ਨੂੰ ਜੈਲ ਲਵਾਵਾਂਗੇ, ਆ ਤਾਂ ਸਹੀ ਮਿੱਟੀ ਦਿਆ ਬਾਵਿਆ, ਉਹ ਤੈਨੂੰ ਸੰਭੂ ਦਾ ਬੈਰੀਗੇਟ ਗੋਦੀ ਚ ਆ ਕੇ ਪਾਰ ਕਰਾਵਾਂਗੇ। ਇੱਕ ਕਹਿੰਦਾ ਪਿੰਡ ਫਿਰੇ ਸਾਰਾ ਗੈਂਗਲੈਂਡ ਬਣਿਆ, ਤੂੰ ਆਖਦੀ ਐ ਜੱਟਾ ਸ਼ਹਿਰ ਗੇੜਾ ਮਾਰ ਜਾ।
ਹੂੰ।
ਓਏ ਮਨਕੀਰਤ ਔਲਖਾ, ਬੜੇ ਮਾਂ ਕਿਸਾਨ ਐਂਥਮ ਗਾਉਂਦਾ ਸੀ ਓਏ ਵੀਹ ਸੌ ਵੀਹ ਦੇ ਅੰਦੋਲਨ ਵਿੱਚ, ਓਏ ਨਾ ਤੇਰਾ ਗੈਂਗਲੈਂਡ ਓਏ, ਨਾ ਤੇਰੀਆਂ ਰਾਫਲਾਂ, ਨਾ ਤੇਰੇ ਬੰਦੂਕਾਂ ਓਏ, ਓਏ ਕੋਈ ਨਜ਼ਰ ਨਹੀਂ ਆਉਂਦਾ, ਓਏ ਤੂੰ ਵੀ ਹੋਮਲੈਂਡ ਚ ਰਜਾਈ ਲੈ ਕੇ ਸੌਂ ਗਿਆ ਓਏ, ਤੂੰ ਵੀ ਸਾਨੂੰ ਸੰਭੂ ਦਾ ਬੈਰੀਗੇਟ ਨਹੀਂ ਪਾਰ ਕਰਾਉਂਦਾ। ਇੱਕ ਕਹਿੰਦੀ ਮੇਰੇ ਪਿੱਛੇ ਐਵੇਂ ਪੈਟਰੋਲ ਫੂਕ ਕੇ ਵੇ ਤੈਨੂੰ ਕੀ ਮਿਲਦਾ, ਓ ਰਾਜਪੁਰ ਵਾਲੀਏ ਮਿਸ ਪੂਜਾ, ਨੀ ਤੂੰ ਬਿਨਾਂ ਆਸ਼ਕੀ ਤੋਂ ਗੀਤ ਨਹੀਂ ਗਾਇਆ ਦੂਜਾ, ਨੀ ਪੈਟਰੋਲ ਪੰਪ ਦਾ ਤੇਰੇ ਨਾਂ ਲਵਾਵਾਂਗੇ, ਤੂੰ ਆ ਤਾਂ ਸਹੀ, ਨੀ ਤੈਨੂੰ ਸੰਭੂ ਦਾ ਬੈਰੀਗੇਟ ਪਾਰ ਲਵਾਵਾਂਗੇ।
ਹੂੰ।
ਇੱਕ ਕਹਿੰਦਾ ਆਪਣਾ ਉਹ ਕਲਾਕਾਰ ਸੀਗਾ ਜੀ ਲਾਭ ਹੀਰਾ, ਸੋ ਸਾਡੀ ਰੱਬ ਨੇ ਡਿਊਟੀ ਲਾਈ ਐ ਹੋ ਧੌਣਾ ਚੋਂ ਕਿੱਲੇ ਕੱਢਣ ਦੀ। ਓ ਮੈਂ ਕਹਿਣਾ ਆਰ ਨੇਤਾ, ਓਏ ਲਾਭ ਹੀਰਿਆ, ਓਏ ਧੌਣਾ ਚੋਂ ਕਿੱਲੇ ਫੇਰ ਕੱਢ ਲਏ ਓਏ, ਓਏ ਕਿਹੜਾ ਸ਼ੰਭੂ ਦੇ ਬੈਰੀਗੇਟ ਤਾਂ ਆ ਓਏ, ਇੱਥੇ ਹੀ ਆਪਣਾ ਮੰਝ ਕੱਢ ਲਿਓ ਓਏ, ਓਏ ਆਓ ਤਾਂ ਸਹੀ ਓਏ, ਅਸੀਂ ਬਾਜਾ ਮਾਰਦੇ ਆ, ਓ ਸਾਨੂੰ ਪਾਰ ਲਾਓ ਓਏ, ਸਾਨੂੰ ਟਪਾਓ ਸ਼ੰਭੂ ਦਾ ਬੈਰੀਗੇਟ।
ਹਾਂ। ਹੂੰ।
ਸੋ ਇਹ ਕਲਾਕਾਰ ਵੀਰ ਜੀ ਜਿਹੜੇ ਨੇ ਇਹ ਇੰਨੇ ਕੁ ਗਿਰ ਚੁੱਕੇ ਆ ਕਿ ਪਿਛਲੀ ਵਾਰ ਸਿੱਧੂ ਮੂਸੇਵਾਲਾ ਲੈਜੈਂਡ ਜਿਉਂਦਾ ਸੀ, ਜਦੋਂ ਉਹ ਬਾਈ ਦਿੱਲੀ ਗਿਆ ਨਾ, ਇਹ ਨਚਾਰਾਂ ਦੀ ਸਾਰੀ ਟੰਡਲੀ ਉਹਦੇ ਪਿੱਛੇ ਪਿੱਛੇ ਗਈ ਹੈ।
ਹੂੰ। ਹੂੰ।
ਹੁਣ ਇਹਨਾਂ ਨੂੰ ਆਇਆ ਵੀ ਸਿੱਧੂ ਮੂਸੇਵਾਲਾ ਦਾ ਚਲਿਆ ਗਿਆ ਦੁਨੀਆ ਤੋਂ, ਵੀ ਸਾਡੇ ਲਈ ਮੈਦਾਨ ਵਿਹਲਾ ਹੋ ਗਿਆ।
ਹੂੰ। ਹਾਂ।
ਉਹ ਮੈਂ ਕਹਿੰਦਾ ਕਲਾਕਾਰੋ, ਓਏ ਮੈਦਾਨ ਬਾਪੂ ਬਲਕੌਰ ਸਿੰਘ ਵਿਹਲਾ ਨਹੀਂ ਕਰਦਾ ਓਏ, ਅਸੀਂ ਗਾਣੇ ਤੇ ਗਾਣਾ ਕੱਢਾਂਗੇ। ਓਏ ਤੁਹਾਡੀ ਹਿੱਕ 'ਚ ਧੌਣ ਚੋਂ ਕਿੱਲਾ ਤਾਂ ਅਸੀਂ ਤੁਹਾਡੇ ਕੱਢਾਂਗੇ ਕਲਾਕਾਰੋ। ਅਸੀਂ ਤੁਹਾਡੀ ਕੋਈ ਫਿਲਮ, ਤੁਹਾਡਾ ਗਾਣਾ ਨਹੀਂ ਕੋਈ ਚੱਲਣ ਦਿੰਦੇ। ਇਹਨਾਂ ਨਾਲੋਂ ਤਾਂ ਵੀਰ ਜੀ ਕੰਗਣਾ ਰਣਾਵਤ ਸਹੀ ਹੈ।
ਅੱਛਾ।
ਉਹ ਯਾਰ ਮੈਂ ਕਹਿੰਦਾ ਉਹਦਾ ਸਟੈਂਡ ਆ ਬਾਈ। ਉਹਨੇ ਦੇਖ ਸਾਡੀਆਂ ਮਾਵਾਂ ਭੈਣਾਂ ਨੂੰ ਕਿਹਾ ਵੀ ਇਹ ਸੌ ਸੌ ਰੁਪਇਆ ਦਿਹਾੜੀ ਤੇ ਆਉਂਦੀਆਂ ਨੇ, ਚੱਲ ਅਸੀਂ ਉਹਨੂੰ ਲਾਹਣਤਾਂ ਪਾਈਆਂ।
ਹੂੰ ਹੂੰ
ਕਹਿੰਦਾ ਚਾਵਲ ਜਨਾਨੀ ਭੌਂਕੇ ਨੈਟ ਉੱਤੇ ਕੱਲ ਦੀ, ਫੜ ਫੜ ਲੀਡਰਾਂ ਦੇ ਹੱਥ ਫਿਰੇ ਚੱਲਦੀ, ਤੂੰ ਫੇਰ ਵੀ ਨਾ ਚੱਲਦੀ ਨਹੀਂ, ਫੇਰ ਵੀ ਨਾ ਚੱਲਦੀ।
ਹੂੰ
ਕੰਗਣਾ ਰਣਾਵਤ ਦਾ ਸਟੈਂਡ ਹੈ ਵੀਰ ਜੀ, ਉਹ ਚ ਦੋਗਲਾਪਣ ਨਹੀਂ ਹੈਗਾ।
ਅੱਛਾ। ਹੂੰ
ਚਲੋ ਸਾਡੇ ਖਿਲਾਫ ਆ, ਖਿਲਾਫ ਖੜੀ ਹੈ, ਪਰ ਆਹ ਦਲਜੀਤ ਦੋਸਾਂਝ ਜਾਂ ਰਿਹਾਨਾ, ਇਹ ਵੀਰ ਜੀ ਕਰੋੜਾਂ ਰੁਪਇਆ ਲੈ ਕੇ ਇਹ ਸਾਡੀ ਸਾਡੇ ਸਿਰ 'ਚ ਸਵਾਹ ਪਾ ਗਈ।
ਹੂੰ
ਮੈਂ ਕਹਿੰਦਾ ਦਲਜੀਤ ਦੋਸਾਂਝ, ਜੇ ਤੂੰ ਇੱਕ ਪਿਓ ਦਾ ਹੈ, ਤੂੰ ਸਾਡੇ ਅੰਦੋਲਨ 'ਚ ਕਹਿਣਾ ਪਿਛਲੀ ਵਾਰ ਕਰੋੜ ਰੁਪਇਆ ਦਿੱਤਾ, ਦਲਜੀਤ ਦੋਸਾਂਝ ਟਵਿੱਟਰ ਤੇ ਕਮੈਂਟ ਕਰਦੇ ਜੀ ਅਸੀਂ ਕਰੋੜ ਬਾਈ ਉਹਦਾ ਮੋੜਨ ਨੂੰ ਤਿਆਰ।
ਹੂੰ ਠੀਕ ਹੈ।
ਜਿਹੜਾ ਅਡਾਨੀਆਂ ਅੰਬਾਨੀਆਂ ਦੇ ਵਿਆਹ ਤੇ ਵਗ ਗਿਆ, ਸਾਡੇ ਦੁਸ਼ਮਣਾਂ ਦੇ ਗਿਆ ਖਾਣ ਪੀਣ। ਜੇ ਅਡਾਨੀ ਅੰਬਾਨੀ ਸਾਡੇ ਕਿਸਾਨ ਆਗੂਆਂ ਮੂਹਰੇ ਨੋਟ ਵਿਛਾ ਦੇਣ ਨਾ ਨੋਟ, ਅਸੀਂ ਲੱਤ ਮਾਰਾਂਗੇ ਬਾਈ।
ਅ, ਹੂੰ
ਅਸੀਂ ਨਾ ਉਹਦਾ ਨੋਟ ਚੱਕੀਏ, ਨਾ ਉਹਦੇ ਵਿਆਹਾਂ 'ਚ ਜਾਈਏ। ਪਰ ਦਲਜੀਤ ਦੋਸਾਂਝ ਅੱਠ ਕਰੋੜ ਰੁਪਏ ਖਾਤਰ, ਇੱਕ ਪ੍ਰਾਈਵੇਟ ਜੈਟ ਖਾਤਰ ਸਾਡੀ ਪੱਗ ਨੂੰ ਦਾਗ ਲੱਗ ਗਿਆ।
ਹੂੰ
ਕਿਉਂਕਿ ਅੱਜ ਵੀ ਜਿਹੜੀ ਇਹ ਪੱਗ ਹੈ ਦਸ਼ਮੇਸ਼ ਪਿਤਾ ਗੁਰੂ ਗੋਬਿੰਦ ਸਿੰਘ ਦੀ ਦਿੱਤੀ ਹੋਈ ਹੈ ਸਾਨੂੰ, ਇਹ ਸਰਦਾਰੀਆਂ ਸਾਨੂੰ ਸਿਰ ਵਾਰ ਕੇ ਮਿਲੀਆਂ ਨੇ। ਇਹ ਪੱਗਾਂ 'ਚ ਸਿਰ ਫਸਾਉਣ ਵਾਸਤੇ ਨਹੀਂ ਹੈਗਾ ਵੀਰੇ, ਵੀ ਜੇ ਪੱਗ ਬੰਨ ਲਈ ਯਾਰ ਤਾਂ ਪੱਗ ਦੀ ਲਾਜ ਵੀ ਰੱਖੋ। ਦਲਜੀਤ ਦੋਸਾਂਝ ਨੂੰ ਕਿੱਡਾ ਅਸੀਂ ਸਿਰ ਤੇ ਚੱਕਿਆ ਬਾਈ, ਉਹਨੂੰ ਬਾਲੀਵੁੱਡ ਤੱਕ ਅਸੀਂ ਪਹੁੰਚਾਇਆ ਨਾ।
ਹੂੰ ਹੂੰ
ਤੇ ਰਿਹਾਨਾ ਦੀ ਕਿੱਡੀ ਸਪੋਰਟ ਕਰੀ, ਕਹਿੰਦਾ ਕੱਲੀ ਸਾਡੀ ਸ਼ੇਰਨੀ ਰਿਹਾਨਾ ਕਾਫੀ ਹੈ, ਸੋਡੇ ਵਿਕੇ ਸਾਰੇ ਬਾਲੀਵੁੱਡ ਵਗ ਲਈ।
ਹੂੰ
ਕਿਉਂ ਰਿਹਾਨਾ ਦੇ ਪਿੱਛੇ ਅਸੀਂ ਕੌਰ ਵੀ ਲਾਤਾ ਤੀ। ਕੌਰ ਨਾਂ ਦਾ ਇੱਕ ਪੰਛੀ ਹੈ ਵੀਰ ਜੀ, ਜਿਹੜਾ ਸ਼ੇਰ ਦੀ ਜੀਭ ਵਿੱਚੋਂ ਮਾਂਸ ਕੱਢ ਕੇ ਲੈ ਜਾਂਦਾ।
ਅੱਛਾ। ਅੱਛਾ।
ਐਵੇਂ ਕੌਰ ਨਹੀਂ ਲਾਇਆ, ਕੌਰ ਸਿੰਘਣੀ ਸ਼ੇਰਨੀ, ਮਤਲਬ ਇਹ ਤਾਂ ਲਾਇਆ ਸੀ ਵੀ ਰਿਹਾਨਾ ਨੇ ਵੀ ਸਾਡੇ ਸਿਰ 'ਚ ਸਵਾਹ ਪਾਈ ਹੈ। ਤੇ ਸਾਡੇ ਨਾਲ ਨਿਹੰਗ ਸਿੰਘ ਸਾਡੇ ਬਾਪੂ, ਆਜੋ ਬਾਪੂ ਜੀ, ਦੇਖੋ ਇਹ ਨੇ ਅਸਲੀ ਯੋਧੇ ਸ਼ੇਰ ਆ, ਸਾਡੇ ਨਾਲ ਬਾਰਾਂ ਤਰੀਕ ਤੋਂ ਖੜੇ ਆ ਜੀ।
ਹੂੰ
ਆਜੋ ਬਾਪੂ ਜੀ, ਆਜੋ ਆਜੋ ਆਜੋ, ਇੱਕ ਮਿੰਟ ਬਾਪੂ ਆਜੋ ਸੋ ਇਹ ਨੇ ਮਤਲਬ ਅਸਲੀ ਯੋਧੇ।
ਆਜੋ ਜੀ ਆਜੋ। ਹੂੰ ਆਜੋ।
ਹੁਣ ਇਹ ਇਹ ਬਾਪੂ ਸਾਡਾ ਸ਼ੇਰ ਆ, ਇਹ ਗੁਰੂ ਗ੍ਰੰਥ ਸਾਹਿਬ ਦਾ ਪੁੱਤਰ, ਗੁਰੂ ਗੋਬਿੰਦ ਸਿੰਘ ਦਾ ਪੁੱਤਰ।
ਠੀਕ ਹੈ।
ਜੇ ਅਡਾਨੀ ਕਹੇ ਬਾਪੂ ਨੂੰ ਵੀ ਤੈਨੂੰ ਅਰਬਾਂ ਖਰਬਾਂ ਰੁਪਇਆ ਦਿੰਨਾ, ਇੱਕ ਵਾਰੀ ਘਰੇ ਚਰਨ ਪਾ ਦੇ, ਮੈਂ ਕਹਿੰਦਾ ਬਾਪੂ ਸਾਡਾ ਲੱਤ ਮਾਰੂਗਾ।
ਹੂੰ ਵਾਹ ਜੀ ਵਾਹ।
ਇਹ ਸਾਡੀਆਂ ਮਤਲਬ ਜਿਹੜੀ ਕੌਮ ਹੈ ਨਾ ਜੀ, ਮਤਲਬ ਸਿੰਘਾਂ ਦੀ ਕੌਮ ਹੈ। ਕਹਿੰਦਾ ਮੋਰਚਿਆਂ ਦੇ ਉੱਤੇ ਬੈਠੀ ਫੌਜ ਗੁਰੂ ਦੀ, ਕਹਿੰਦਾ ਠਰਦੀਆਂ ਨੇ ਅੱਖਾਂ ਦੇਖ ਦੇਖ ਮੌਜ ਗੁਰੂ।
ਹੂੰ ਨਹੀਂ, ਉਹ ਤਾਂ ਇਹ ਕਹਿ ਰਹੇ ਨੇ ਵੀ ਦਲਜੀਤ ਦਾ ਤਾਂ ਕਿੱਤਾ ਜੀ, ਕਹਿੰਦਾ ਜੇ ਬੰਦਾ ਆਪਣਾ ਕੰਮ ਨਹੀਂ ਕਰੂਗਾ ਤਾਂ ਭੁੱਖਾ ਮਰੂ, ਕਹਿੰਦਾ ਆਪਣਾ ਕਿੱਤਾ ਕਰਨ ਗਿਆ ਸੀਗਾ, ਵੀ ਲੋਕ ਐਵੇਂ ਹੀ ਉੱਤੇ ਜਿਹੜਾ ਦੋਸ਼ ਲਾਈ ਜਾਂਦੇ।
ਦੇਖੋ ਕੰਮ ਕਿੱਤ ਕਿੱਤਾ ਹੁਣ ਦੇਖੋ ਵੀਰ ਜੀ, ਹੁਣ ਇੱਕ ਤਾਂ ਭਾਗ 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 ਸੀ, ਉਹ ਇੱਕ ਸੀ ਲਾਲੋ।
ਹੂੰ ਹਾਂ
ਕਿੱਤਾ ਭਾਗ ਦਾ ਵੀ ਸੀ, ਕਿੱਤਾ ਲਾਲੂ ਦਾ ਵੀ ਸੀ।
ਹਾਂ
ਭਾਗ ਦੀ ਰੋਟੀ ਚੋਂ ਤਾਂ ਖੂਨ ਨਿਕਲਿਆ ਸੀ, ਲਾਲੋ ਦੀ ਰੋਟੀ ਚੋਂ ਦੁੱਧ ਨਿਕਲਿਆ ਸੀ।
ਹਾਂ
ਤੇ ਜਿਹੜਾ ਮਤਲਬ ਮੈਂ ਮੰਨਦਾ ਵੀ ਦਲਜੀਤ ਦਾ ਕਿੱਤਾ ਹੈ, ਦਲਜੀਤ ਵੀਰ ਜੀ ਉੱਥੇ ਇਹ ਵੀ ਕਹਿ ਸਕਦਾ ਸੀ ਵੀ ਮੈਂ ਤੁਹਾਡੇ ਪ੍ਰੋਗਰਾਮ ਤੇ ਨਹੀਂ ਆ ਸਕਦਾ, ਕਿਉਂਕਿ ਤੁਸੀਂ ਸਾਡੇ ਕਿਸਾਨਾਂ ਤੇ ਮਜ਼ਦੂਰਾਂ ਦੇ ਕਾਤਲ ਹੋ।
ਹਾਂ। ਹਾਂ। ਹਾਂ।
ਕਿਉਂਕਿ ਵੀਰ ਜੀ ਪਿਛਲੇ ਵੀਹ ਸੌ ਵੀਹ ਦੇ ਅੰਦੋਲਨ ਵਿੱਚ ਅੰਬਾਨੀਆਂ ਦੇ ਕਰਕੇ, ਅਡਾਨੀਆਂ ਦੇ ਕਰਕੇ ਸਾਡਾ ਸਾਢੇ ਸੱਤ ਸੌ ਕਿਸਾਨ ਸ਼ਹੀਦ ਹੋਇਆ ਵੀਰ।
ਹੂੰ।
ਚਾਰ ਕਿਸਾਨ ਸਾਡੇ ਇੱਥੇ ਸ਼ਹੀਦੀਆਂ ਪਾ ਗਏ, ਸੈਂਕੜੇ ਸਾਡੇ ਨੌਜਵਾਨ ਇੱਥੇ ਵੀਰ ਜੀ ਫੱਟੜ ਹੋ ਗਏ। ਸੋ ਦਲਜੀਤ ਨੂੰ ਸੋਚਣਾ ਚਾਹੀਦਾ ਸੀ, ਜੇ ਦਲਜੀਤ ਨੂੰ ਪੈਸੇ ਦੀ ਭੁੱਖ ਸੀ ਉਹ ਸਾਥੋਂ ਮੰਗ ਲੈਂਦਾ।
ਠੀਕ ਹੈ, ਠੀਕ।
ਕਿਉਂਕਿ ਤੁਸੀਂ ਇਹ ਦੇਖ ਲਓ ਜੀ, ਕੱਪੜੇ ਧੋਣ ਵਾਲੀਆਂ ਮਸ਼ੀਨਾਂ ਇੱਥੇ, ਐਲਸੀਡੀਆਂ ਇੱਥੇ, ਜਨਰੇਟਰ, ਸਾਰਾ ਕੁਝ ਆ ਗਿਆ।
ਸਭ ਕੁਝ ਆ।
ਅਸੀਂ ਦਲਜੀਤ ਨੂੰ ਕਹਿੰਦੇ ਆ, ਦਲਜੀਤਾ ਸੱਤ ਪੀੜ੍ਹੀਆਂ ਦਾ ਪੈਸਾ ਦੇਣ ਦੇ ਤੈਨੂੰ ਅਸੀਂ, ਕਿਹੜਾ ਇੱਕ ਵਾਰੀ ਬਾਜ ਤਾਂ ਮਾਰਦਾ ਵੀ ਮੈਨੂੰ ਪੈਸੇ ਦੀ ਲੋੜ ਹੈ।
ਹਾਂ, ਠੀਕ ਹੈ।
ਸੋ ਦਲਜੀਤ ਨੇ ਵੀਰ ਜੀ ਬਿਲਕੁਲ ਗਲਤ ਕੀਤਾ ਹੈ। ਚਲੋ ਕਿੱਤਾ ਮੈਂ ਮੰਨਦਾ ਵੀ ਹੈਗਾ ਸੀ, ਪਰ ਦੁਸ਼ਮਣ ਜਿਹੜਾ ਸਾਡੀ ਲਹੂ ਪੀਣ ਵਾਲੀਆਂ ਜੋਕਾਂ ਨੇ, ਉਹਨਾਂ ਦੇ ਘਰ ਨਹੀਂ ਜਾਣਾ ਚਾਹੀਦਾ।
ਹੂੰ। ਠੀਕ ਹੈ ਬਾਈ ਜੀ।
ਹਾਂਜੀ, ਸਤਿ ਸ੍ਰੀ ਅਕਾਲ।
ਓਕੇ। ਸਤਿ ਸ਼੍ਰੀ ਅਕਾਲ। ਇੱਕ।